Samana ਭਵਾਨੀਗੜ੍ਹ ਰੋਡ ਤੇ ਲੋਕਾਂ ਵੱਲੋਂ ਆਵਾਜਾਈ ਠੱਪ ਕੀਤੀ ਗਈ ਹੈ। ਮੁੱਦਾ ਕੀ ਹੈ? ਜਿਹੜਾ ਭਵਾਨੀਗੜ੍ਹ ਰੋਡ ਹੈ, ਇਸ ਤੇ ਵਿੱਚ ਡਿਵਾਈਡਰ ਬਣਾਇਆ ਜਾ ਰਿਹਾ। ਡਿਵਾਈਡਰ ਦੇ ਵਿੱਚ ਨਜਾਇਜ਼ ਕੱਟ ਛੱਡੇ ਜਾ ਰਹੇ, ਕਈ ਥਾਂ ਨਹੀਂ ਛੱਡੇ ਜਾ ਰਹੇ, ਔਰ ਇਹ ਜਿਹੜਾ ਜਿੱਥੇ ਕੱਟ ਛੱਡਣਾ ਚਾਹੀਦਾ ਸੀ ਉੱਥੇ ਕੱਟ ਨਹੀਂ ਛੱਡਿਆ। ਉਸ ਮੁੱਦੇ ਨੂੰ ਲੈ ਕੇ ਇਸ ਇਲਾਕੇ ਦੇ ਲੋਕਾਂ ਵੱਲੋਂ ਵਿਰੋਧ ਲੋਕ ਨਿਰਮਾਣ ਵਿਭਾਗ ਦੇ ਠੇਕੇਦਾਰ ਦੇ ਖਿਲਾਫ ਕੀਤਾ ਜਾ ਰਿਹਾ। ਇਹਨਾਂ ਦਾ ਇਹ ਵੀ ਕਹਿਣਾ ਹੈ ਵੀ ਜਿਹੜੀ ਟਾਈਲਾਂ ਲਾਈ ਜਾ ਰਹੀਆਂ ਸੜਕ ਦੇ ਵਿੱਚ ਡਿਵਾਈਡਰ ਵਾਸਤੇ, ਉਹ ਨੀਚੇ ਸੜਕ ਨੂੰ ਨਹੀਂ ਪੱਟਿਆ ਗਿਆ ਔਰ ਉੱਪਰ ਹੀ ਰੱਖੀ ਜਾ ਰਹੀਆਂ, ਜਿਹੜੀ ਕਿ ਖੜਨੀ ਨਹੀਂ, ਉਹ ਐਕਸੀਡੈਂਟ ਵੀ ਕਰਨਗੀ, ਨੁਕਸਾਨ ਹੋਣਾ ਹੈ। ਇਸ ਮੁੱਦੇ ਨੂੰ ਲੈ ਕੇ ਇਹਨਾਂ ਵੱਲੋਂ ਆਵਾਜਾਈ ਇੱਕ ਘੰਟੇ ਤੋਂ ਬੰਦ ਕੀਤੀ ਗਈ Samana ਭਵਾਨੀਗੜ੍ਹ ਰੋਡ ਤੇ। ਹੁਣ ਲੋਕ ਨਿਰਮਾਣ ਵਿਭਾਗ ਦੇ ਅਧਿਕਾਰੀ ਪਹੁੰਚਦੇ, ਕਦੋਂ ਪਹੁੰਚਦੇ, ਕਦ ਇਸ ਮਸਲੇ ਨੂੰ ਹੱਲ ਕਰਦੇ ਹੈ, ਇਸ ਸਮੇਂ ਦੱਸਿਆ ਗਿਆ, ਲੇਕਿਨ ਲੋਕਾਂ ਵੱਲੋਂ ਆਵਾਜਾਈ ਠੱਪ ਕੀਤੀ ਹੈ, ਜਿਸ ਦੇ ਨਾਲ ਗੂਲਾ ਚੀਕੇ ਤੋਂ ਭਵਾਨੀਗੜ੍ਹ, ਸੰਗਰੂਰ, ਬਰਨਾਲੇ ਜਾਣ ਵਾਲੇ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਣਾ ਹੈ।
ਮੈਂ ਲਖਵਿੰਦਰ ਸਿੰਘ ਸੰਧੂ ਹੈ ਜੀ, ਸਮਾਣਾ ਤੋਂ।
ਹਾਂ, ਮੁੱਦਾ ਮੁੱਦਾ ਕੀ ਹੈ ਜਿਹੜਾ ਪ੍ਰੋਟੈਸਟ ਕਰ ਰਹੇ ਹੋ?
ਮੁੱਦਾ ਇਹ ਹੈ ਜੀ, ਇਹ ਜਿਹੜਾ ਫੁੱਟਪਾਥ ਬਣ ਰਿਹਾ ਨਾ, ਮਤਲਬ ਕਿ ਡਿਵਾਈਡਰ ਜੀ, ਇਹ ਬਿਨਾਂ ਅਸੂਲ ਤੋਂ ਬਣ ਰਿਹਾ, ਇਹਦੇ ਕੋਈ ਮੀਨਿੰਗ ਨਹੀਂ ਹੈਗਾ। ਇਹ ਬਿਲਕੁਲ ਨੀਵਾਂ ਜਿਹਾ ਬਣ ਰਿਹਾ ਤੇ ਉਲਟੇ ਐਕਸੀਡੈਂਟ ਕਰਾਏਗਾ, ਬੱਚੇ ਕ੍ਰਾਸ ਕਰਨਗੇ, ਬੱਚੇ ਮਰਨਗੇ ਜੀ। ਬਾਕੀ ਜਿੱਥੇ ਲੋੜ ਨਹੀਂ ਹੈਗੀ ਉੱਥੇ ਤਾਂ ਇਹਨਾਂ ਨੇ ਕੱਟ ਛੱਡਤੇ ਸੌ ਸੌ ਡੇਢ ਡੇਢ ਸੌ ਫੁੱਟ ਦੇ ਜੀ। ਜਿੱਥੇ ਲੋੜ ਹੈ, ਸਾਡੀ ਗਲੀ ਮੇਨ ਗੁਰੂ ਨਾਨਕ ਨਗਰ ਦੀ, ਗੁਰਦੁਆਰਾ ਸਾਹਿਬ ਨੂੰ, ਤਹਿਸੀਲ ਨੂੰ, ਕ- ਕੰਪ- ਕੋਰਟ ਕੰਪਲੈਕਸ ਨੂੰ ਰਸਤਾ ਜਾਂਦਾ ਹੈ, ਉੱਥੇ ਇਹ ਕੱਟ ਦੇ ਨਹੀਂ ਰਹੇ ਜੀ। ਪਤਾ ਨਹੀਂ ਕੋਈ ਠੇਕੇਦਾਰ ਦੀ ਰੰਜਿਸ਼ ਹੈ ਸਾਡੇ ਨਾਲ, ਕੀ ਹੈ, ਕੀ ਚੱਕਰ ਨਹੀਂ, ਕੀ ਨਹੀਂ। ਅਸੀਂ ਸਾਡੀ ਇਹ ਮੰਗ ਹੈ ਵੀ ਇਹ ਠੇਕੇਦਾਰ ਨੂੰ ਕਿਸੇ ਮ- ਮਤਲਬ ਕਿ ਕਾਨੂੰਨ ਮੁਤਾਬਕ ਇਹ ਜਿਹੜਾ ਡਿਵਾਈਡਰ ਇਹ ਬਣਾਇਆ ਜਾਵੇ ਤੇ ਇਹ ਪ੍ਰੋਪਰ ਉਚਾਈ ਨਾਲ ਬਣਾਇਆ ਜਾਵੇ। ਇਹ ਇਹ ਉਚਾਈ ਤਾਂ ਬੱਚੇ ਸਾਰੇ ਟੱਪਣਗੇ, ਬੱਚੇ ਮਰਨਗੇ। ਦੂਜੇ ਪਾਸੇ ਗੱਡੀ ਆ ਰਹੀ ਹੈ, ਕੌਣ ਰੁਕੇਗਾ?
ਕ੍ਰਿਸ਼ਨਦੇਵ ਧਾਰਨਾ ਜੀ, ਇਸ ਤਰ੍ਹਾਂ ਜਿਹੜਾ ਇਹ ਫੁੱਟਪਾਥ ਜਿੱਦਾਂ ਦਾ ਬਣਨ ਲੱਗਿਆ ਹੈ ਤਾਂ ਪ੍ਰੋਬਲਮ ਸਭ ਨੂੰ ਪਬਲਿਕ ਨੂੰ ਉਦਣ ਦੀ ਹੋ। ਜਿਹੜਾ ਫੁੱਟਪਾਥ ਹੈ, ਇਹ ਸਿਰਫ ਗਿਆਰਾਂ ਜਾਂ ਦਸ ਇੰਚ ਉੱਚਾ ਬਣ ਰਿਹਾ, ਜਿਹਦੇ ਕਿ ਉੱਪਰ ਦੀ ਬੱਚੇ ਟੱਪਦੇ ਨੇ ਜਾਂ ਸਾਈਕਲਾਂ ਟੱਪਦੇ ਨੇ। ਇਹ ਫੁੱਟਪਾਥ ਨਹੀਂ ਹੈਗਾ, ਇਹ ਤਾਂ ਇੱਕ ਐਕਸੀਡੈਂਟ ਦਾ ਬਹਾਨਾ ਹੈ। ਇਹਨੂੰ ਘੱਟੋ ਘੱਟ ਤਿੰਨ ਫੁੱਟ ਉੱਪਰ ਚਾਹੀਦਾ। ਫਿਰ ਇਹ ਜੇ ਕੱਟ ਨੇ ਜੀ, ਉਹ ਮੰਡੀ ਤੋਂ ਲੈ ਕੇ ਕੱਟ ਅੱਠ ਨੌ ਕੱਟ ਛੱਡਦੇ, ਜਿੱਥੇ ਕੋਈ ਪੈਸਾ ਦਿੰਦਾ ਹੈ ਉੱਥੇ ਕੱਟ ਛੱਡ ਦਿੰਦੇ ਨੇ। ਸਾਡੀ ਇਹ ਜਿਹੜੀ ਨਾਭਾ ਕਲੋਨੀ ਹੈ, ਗੁਰੂ ਨਾਨਕ ਨਗਰ ਮਕਾਨਾ ਪੱਤੀ, ਟੋਟਲੀ ਬਾਜ਼ਾਰ ਦਾ ਰਸਤਾ ਹੈ, ਇੱਥੇ ਕੱਟ ਨਹੀਂ ਛੱਡ ਰਹੇ, ਨਾਲ ਦਾ ਕੱਟ ਛੱਡਤਾ ਬਿਲਕੁਲ, ਜਿਹਦੀ ਕੋਈ ਲੋੜ ਨਹੀਂ।
ਇਹ ਜੋ ਦਫ਼ਤਰ ਜਾਂਦਾ ਹੈ,
ਜਿਹੜਾ ਐਸਡੀ ਦਫ਼ਤਰ, ਤਹਿਸੀਲ ਰੋਡ, ਸਾਰਾ ਬਾਜ਼ਾਰ ਦਾ ਰਸਤਾ ਕਾਫੀ ਮੇਨ ਹੈ, ਜਿਹੜੇ ਕਿ ਮਤਲਬ ਬਹੁਤ ਕਿੱਲਤ ਆਉਂਦੀ ਹੈ, ਸਾਡੇ ਪਰਿਵਾਰਾਂ ਨੂੰ, ਬੱਚਿਆਂ ਨੂੰ ਵੀ ਕਿੱਲਤ ਆਉਂਦੀ ਹੈ। ਮੇਨ ਰਸਤਾ ਸਾਡਾ, ਇੱਥੇ ਕੱਟ ਨਹੀਂ ਛੱਡਿਆ ਤੇ ਦੂਰ ਨਾਲ ਦਾ ਕੱਟ ਛੱਡਤਾ ਪਿਆ ਪੈਸੇ ਲੈ ਕੇ।
ਜੋ ਕਿ ਅੱਜ ਭਵਾਨੀਗੜ੍ਹ ਰੋਡ ਤੇ ਮੁਹੱਲਾ ਨਿਵਾਸੀਆਂ ਨੂੰ ਧਰਨਾ ਲਾਉਣਾ ਪਿਆ ਹੈ। ਇਸ ਦੇ ਵਿੱਚ ਜਿਹੜਾ ਮਸਲਾ, ਅਸਲੀ ਮਸਲਾ ਹੈ ਕਿ ਜੋ ਇਹ ਰਸਤਾ ਜਿਹੜਾ ਛੱਡ ਛੱਡਿਆ ਜਾਂਦਾ ਹੈ, ਜਾ ਰਿਹਾ ਹੈ, ਉਹ ਐਸਡੀਐਮ ਕੋਰਟ, ਨਗਰ ਕੌਂਸਲ, ਨਾਭਾ ਕਲੋਨੀ, ਗੁਰੂ ਨਾਨਕ ਨਗਰ ਅਤੇ ਗੁਰਦੁਆਰਾ ਸਾਹਿਬ ਨੂੰ ਰਸਤਾ ਜਾਂਦਾ ਹੈ, ਜਿਸ ਦੇ ਉੱਤੇ ਡਿਵਾਈਡਰ ਨਹੀਂ ਛੱਡਿਆ ਜਾ ਰਿਹਾ। ਜਿੱਥੇ ਕਿ ਡਿਵਾਈਡਰ ਦੀ ਲੋੜ ਨਹੀਂ, ਉੱਥੇ ਡਿਵਾਈਡਰ ਠੇਕੇਦਾਰ ਪੈਸੇ ਲੈ ਕੇ ਛੱਡ ਰਿਹਾ ਹੈ ਜਾਂ ਕਿਵੇਂ ਛੱਡ ਰਿਹਾ, ਉਸ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ।
ਹੁਣ ਮੁਸ਼ਕਿਲ ਕੀ ਆਣੀ ਹੈ ਇਹਦਾ ਕੱਟਣਾ ਛੱਡਣਾ?
ਜੇ ਇੱਥੇ ਰਸਤਾ ਨਾ ਛੱਡਿਆ ਤਾਂ ਜਿੱਥੋਂ ਉੱਤੋਂ ਦੀ ਘੁੰਮ ਕੇ ਆਉਣ ਵਾਸਤੇ ਜਿਹੜੇ ਬੱਚੇ ਮੋਟਰਸਾਈਕਲ ਤੇ ਅਠਾਰਾਂ ਉੱਨੀ ਵੀਹ ਸਾਲ ਦੇ ਬੱਚੇ ਮੋਟਰਸਾਈਕਲ ਚਲਾ ਕੇ ਮੁੜਦੇ ਹਨ।
ਇਹ ਸੜਕ ਦੇ ਉੱਤੇ ਚਿਣਾਈ ਹੋ ਰਹੀ ਹੈ, ਕੋਈ ਥੱਲੇ ਖੱਡੇ ਖੱਡੇ ਨਹੀਂ ਮਾਰੇ
ਤੇ ਜੋ ਹੈ ਕੋਈ ਨੀਂਹ ਨਹੀਂ ਪੱਟੀ ਗਈ, ਸਿਰਫ ਉੱਤੇ ਇੱਟਾਂ ਰੱਖ ਕੇ ਲਾਈਆਂ ਜਾ ਰਹੀਆਂ ਹਨ, ਜਿਸ ਦੀ ਜਿਸ ਦੀ ਕੋਈ ਮਜ਼ਬੂਤੀ ਨਹੀਂ, ਘਟੀਆ ਮਟੀਰੀਅਲ ਵਰਤਿਆ ਜਾ ਰਿਹਾ ਹੈ। ਸੋ ਜੋ ਵੀ ਇਹ ਆ ਕੇ ਕੋਈ ਪ੍ਰਸ਼ਾਸਨ ਹੈ, ਐਸਡੀਓ ਜਿਹੜਾ ਹੈਗਾ ਪੀਡਬਲਯੂਡੀ ਦਾ, ਆ ਕੇ ਇਨਕੁਆਇਰੀ ਕਰਨ, ਜੋ ਕਿ ਬਣਦੀ ਕਾਰਵਾਈ ਵੀ ਠੇਕੇਦਾਰ ਤੇ ਕਰਨ, ਮਟੀਰੀਅਲ ਦੀ ਚੈਕਿੰਗ ਹੋਵੇ ਬਕਾਇਦਾ, ਨੀਂਹ ਪੱਟ ਕੇ ਘੱਟੋ ਘੱਟ ਜਿਹੜਾ ਡਿਵਾਈਡਰ ਹੈ ਦੋ ਢਾਈ ਫੁੱਟ ਉੱਚਾ ਹੋਵੇ, ਤਾਂ ਕਿ ਹਰ ਬੰਦੇ ਨੂੰ ਪਤਾ ਲੱਗ ਜਾਏ ਕਿ ਡਿਵਾਈਡਰ ਹੈ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਜੀ ਵੀ ਮੇਰੇ ਮਾਮਲਾ ਤੁਸੀਂ ਧਿਆਨ ਚ ਲਿਆਂਦਾ ਹੈਗਾ, ਤੇ ਮੈਂ ਜਿਹੜਾ ਸੰਬੰਧਿਤ ਐਸਡੀਓ ਦਾ ਜਿਹੜਾ ਮੇਰੇ ਕੋਲ ਨੰਬਰ ਆ ਗਿਆ ਹੈਗਾ, ਕਿਉਂਕਿ ਉਹ ਸਬ ਜਿਹੜੀ ਡਿਵੀਜ਼ਨ ਹੈਗੀ ਉਹ ਪਟਿਆਲਾ ਪੈਂਦੀ ਹੈ, ਤੇ ਮੈਂ ਉਹਨਾਂ ਨੂੰ ਜਿਹੜਾ ਐਸਡੀਓ ਸਾਹਿਬ ਨੂੰ ਹਦਾਇਤ ਕਰਦਾ ਵੀ ਜਾ ਕੇ ਮੌਕੇ ਤੇ ਜਾਏ ਤੇ ਰੂਲਾਂ ਅਨੁਸਾਰ ਕਾਰਵਾਈ ਕਰੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.